ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣ ਮੰਨ ਗਏ ਨੇ ਤੇ ਆਪਣੇ ਅਹੁਦੇ ਤੇ ਉਹਨਾਂ ਦੇ ਵੱਲੋਂ ਵਾਪਸੀ ਵੀ ਕਰ ਲਈ ਗਈ ਹੈ। ਉਹਨਾਂ ਦੀ ਵਾਪਸੀ ਨੂੰ ਲੈ ਕੇ ਲਗਾਤਾਰ ਐਸਜੀਪੀਸੀ ਦੇ ਕਈ ਮੈਂਬਰ ਨੇ ਜਿਨ੍ਹਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉੱਥੇ ਹੀ bibi jagir kaur ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਦੋਂ ਸੁਖਬੀਰ ਸਿੰਘ ਬਾਦਲ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਜਾਂਦੇ ਨੇ ਤਾਂ ਧਾਮੀ ਇੱਕ ਮਿੰਟ 'ਚ ਮੰਨ ਜਾਂਦੇ ਨੇ, ਜਦਕਿ ਸਾਬਕਾ ਜਥੇਦਾਰ ਵੀ ਉਹਨਾਂ ਦੇ ਘਰ ਗਏ ਸੀ, ਮੁਲਾਕਾਤ ਕੀਤੀ ਸੀ, ਉਹਨਾਂ ਨੂੰ ਵਾਪਸ ਆਉਣ ਦੀ ਅਪੀਲ ਵੀ ਗਿਆਨੀ ਰਘਬੀਰ ਸਿੰਘ ਦੇ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੀਤੀ ਗਈ ਸੀ, ਪਰ ਧਾਮੀ ਸਾਹਿਬ ਨੇ ਉਹਨਾਂ ਦੀ ਇੱਕ ਨਹੀਂ ਸੁਣੀ, ਪਰ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਕਿਹਾ ਤੇ ਉਹ ਆਪਣੇ ਅਹੁਦੇ ਤੇ ਵਾਪਸ ਆ ਗਏ। ਅਕਾਲੀ ਦਲ ਦੇ ਬਾਗੀ ਧੜੇ ਦੀ ਆਗੂ bibi jagir kaur ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੇ ਕਿਹਾ ਕਿ ਜਥੇਦਾਰਾਂ ਦੇ ਜਾਣ ਤੇ ਹਾਮੀ ਨਹੀਂ ਭਰੀ, ਪਰ ਜਿਵੇਂ ਹੀ ਸੁਖਬੀਰ ਸਿੰਘ ਬਾਦਲ ਗਏ ਤਾਂ ਮਿੰਟਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣੇ ਅਹੁਦੇ ਤੇ ਵਾਪਸ ਆਉਣ ਦੇ ਲਈ ਹਾਮੀ ਭਰ ਦਿੱਤੀ ਗਈ। bibi jagir kaur ਨੇ ਕਿਹਾ ਕਿ ਅਜਿਹੇ ਦੇ ਵਿੱਚ ਇਹ ਬਿਲਕੁਲ ਸਪਸ਼ਟ ਹੋ ਜਾਂਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਜਥੇਦਾਰਾਂ ਦੇ ਨਾਲੋਂ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਤਵੱਜੋ ਦਿੰਦੇ ਨੇ। bibi jagir kaur ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਦਿਨ ਦਿਹਾੜੇ ਵੱਡੀਆਂ ਵੱਡੀਆਂ ਘਟਨਾਵਾਂ ਸ਼ਰੇਆਮ ਵਾਪਰ ਰਹੀਆਂ ਨੇ, ਪਰ ਪੰਜਾਬ ਸਰਕਾਰ ਇਸ ਪਾਸੇ ਕੋਈ ਵੀ ਧਿਆਨ ਨਹੀਂ ਦੇ ਰਹੀ। ਕਿਸਾਨਾਂ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੇ ਲਈ ਕੁਝ ਵੀ ਨਹੀਂ ਕਰ ਰਹੀ। ਕਿਸਾਨਾਂ ਖਿਲਾਫ ਕਾਰਵਾਈ ਜੋ ਕੀਤੀ ਗਈ ਸੀ ਉਹ ਪੂਰੀ ਤਰ੍ਹਾਂ ਗਲਤ ਸੀ। ਅਕਾਲੀ ਦਲ ਦੇ ਬਾਗੀ ਧੜੇ ਦੀ ਆਗੂ bibi jagir kaur ਨੇ ਇਹ ਵੀ ਕਿਹਾ ਕਿ ਪੰਜਾਬ ਖੇਤੀ ਆਧਾਰਿਤ ਸੂਬਾ ਹੈ, ਪੰਜਾਬ ਦੇ ਨਾਲ ਦੇਸ਼ ਦਾ ਢਿੱਡ ਭਰਿਆ ਜਾਂਦਾ ਹੈ। ਇਸੇ ਦੇ ਨਾਲ ਹੀ ਪੰਜਾਬ ਨੇ ਦੇਸ਼ ਦੇ ਲਈ ਇੱਕ ਤੋਂ ਵੱਧ ਇੱਕ ਕੁਰਬਾਨੀਆਂ ਵੀ ਕੀਤੀਆਂ ਨੇ, ਪਰ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਨਾਲ ਧਰੋਹ ਕਮਾਇਆ। jagir kaur ਦਾ ਕਹਿਣਾ ਹੈ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਮੀਟਿੰਗ ਚੰਗੇ ਮਾਹੌਲ ਵਿੱਚ ਹੋਈ, ਪਰ ਦੂਜੇ ਪਾਸੇ ਕਿਸਾਨਾਂ ਦੇ ਖਿਲਾਫ ਇੰਨਾ ਵੱਡਾ ਐਕਸ਼ਨ ਆਖਰ ਕਿਉਂ ਕੀਤਾ ਗਿਆ?
ਠੀਕ ਹੈ, ਕੁਝ ਰਾਹਤ ਵੀ ਮਹਿਸੂਸ ਹੁੰਦੀ ਹੈ ਜਦੋਂ ਉਹਨਾਂ ਨੇ ਕਿਹਾ ਰਸਤੇ ਸਾਫ਼ ਹੋ ਗਏ, ਹਰ ਇੱਕ ਨੂੰ ਰਾਹਤ ਮਹਿਸੂਸ ਹੋਈ, ਪਰ ਦੁੱਖ ਇਹ ਹੋਇਆ ਕਿ ਉਹਨਾਂ ਦਾ ਢੰਗ ਤਰੀਕਾ ਜਿਹੜਾ ਸੀ ਉਹ ਗਲਤ ਨਿਕਲਿਆ। ਇੰਨੀ ਬੇਵਿਸ਼ਵਾਸੀ ਪੈਦਾ ਨਹੀਂ ਸੀ ਹੋਣੀ ਚਾਹੀਦੀ ਕਿ ਉਹ ਮੀਟਿੰਗ ਚੋਂ ਬਾਹਰ ਨਿਕਲ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇ। ਸੋ ਮੈਂ ਸਮਝਦੀ ਹਾਂ ਕਿ ਬਸ ਇੰਨੀ ਕੁ ਗੱਲ ਮੈਂ ਜਿਹੜੀ ਨਿੰਦਾ ਕਰਨੀ ਸੀਗੀ। ਤੇ ਨਾਲ ਇੱਕ ਹੁਣੇ ਹੁਣੇ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜੀ ਜਿਹੜੇ ਅਸਤੀਫਾ ਦੇ ਗਏ ਸੀ, ਉਹ ਵਾਪਸ ਆ ਗਏ। ਚੰਗੀ ਗੱਲ ਹੈ, ਉਹਨੇ ਆਪਣੀ ਡਿਊਟੀ ਨੂੰ ਸੰਭਾਲਿਆ, ਪਰ ਮੈਂ ਇਹ ਜ਼ਰੂਰ ਆਸ ਕਰਾਂਗੀ ਤੇ ਮੈਨੂੰ ਅਫਸੋਸ ਵੀ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ, ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਜਾ ਕੇ ਜਾਂ ਸਿੰਘ ਸਾਹਿਬ ਵੀ ਸਾਰੇ ਜਾ ਕੇ ਉਹਨਾਂ ਨੂੰ ਕਹਿੰਦੇ ਰਹੇ, ਪਰ ਉਹਨਾਂ ਨਾਲੋਂ ਉੱਚਾ ਉਹਨਾਂ ਨੇ ਉਹਨਾਂ ਨੂੰ ਸਮਝਿਆ ਜਿਨ੍ਹਾਂ ਨੇ ਕੇਵਲ ਉਹਨਾਂ ਨੂੰ ਕੁਰਸੀ ਪ੍ਰਦਾਨ ਕੀਤੀ ਸੀ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਮਹਾਨ ਸ਼ਖਸੀਅਤ ਨੂੰ ਸਮਝੋ ਨਕਾਰ ਕੇ ਕੇਵਲ ਤੇ ਕੇਵਲ ਉਹਨਾਂ ਨੂੰ ਜ਼ਿਆਦਾ ਮਹੱਤਵਪੂਰਨ ਸਮਝਿਆ ਕਿ ਜਾ ਕੇ ਉਹ ਆ ਗਏ ਤੇ ਬਸ ਠੀਕ ਹੈ। ਉਹ ਕਿਹੜੀ ਗਿੱਦੜ ਸਿੰਗੀ ਸੀ ਜਿਹੜੀ ਉਹ ਦੇ ਕੇ ਚਲੇ ਗਏ। ਇਹ ਗਏ ਕਿਉਂ ਸੀ?
ਕਿਹੜੀ ਨੈਤਿਕਤਾ ਸੀ ਜਿਹੜੀ ਇਹਨਾਂ ਰੱਖੀ ਸੀ? ਕੀ ਉਹ ਨੈਤਿਕਤਾ ਲੈ ਕੇ ਜਿਹੜੀ ਗਏ ਸੀ, ਉਹ ਨੈਤਿਕਤਾ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਅੱਜ ਸੰਤੁਸ਼ਟੀ ਹੋ ਗਈ? ਜੇ ਮਤਾ ਉਹਨਾਂ ਤੋਂ ਬਾਅਦ ਜਿਹੜੀਆਂ ਗਲਤ ਗੱਲਾਂ ਹੋਈਆਂ, ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੀ, ਪ੍ਰਧਾਨ ਸਾਹਿਬ, ਜਿਹੜੇ ਕੰਮ ਤੁਹਾਡੀ ਗੈਰ ਹਾਜ਼ਰੀ 'ਚ ਹੋਏ ਹੈ ਇੱਕ ਮਹੀਨੇ ਦੇ ਦੌਰਾਨ, ਪਹਿਲਾਂ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਾਈ, ਤੁਸੀਂ ਉਸ ਤੋਂ ਬਾਗੀ ਹੋਏ, ਤੁਸੀਂ ਬੁਜ਼ਦਿਲੀ ਵੀ ਦਿਖਾਈ, ਤੁਸੀਂ ਕਮਜ਼ੋਰੀ ਵੀ ਦਿਖਾਈ, ਆਪਣੀ ਕੁਰਸੀ ਨਾਲ ਬੇਇਨਸਾਫੀ ਵੀ ਕੀਤੀ ਔਰ ਸੰਸਥਾ ਦੇ ਨਾਲ ਵੀ ਤੁਸੀਂ ਬੇਇਨਸਾਫੀ ਕੀਤੀ। ਫਿਰ ਤੁਸੀਂ ਜੇ ਹੁਣ ਆਏ ਹੋ ਤੇ ਫਿਰ ਇਹ ਦੱਸੋ ਕਿ ਜੋ ਇੱਕ ਮਹੀਨੇ 'ਚ ਗੈਰ ਸਿਧਾਂਤਕ ਕੰਮ ਹੋਏ ਹੈ ਜਾਂ ਬੇਨਿਯਮੀਆਂ ਜੋ ਹੋਈਆਂ ਔਰ ਜਿਨ੍ਹਾਂ ਨੇ ਦੋ ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਨ ਵਿੱਚ ਆਪਣੀ ਭੂਮਿਕਾ ਨਿਭਾਈ ਤੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਤੋਂ ਹਟਾ ਕੇ ਪਾਸੇ ਕਰ ਦਿੱਤਾ ਗਿਆ, ਕੀ ਤੁਸੀਂ ਇਨਸਾਫ ਦਿਓਗੇ ਕਿ ਤੁਸੀਂ ਜੁਆਇਨ ਕਰਨ ਤੋਂ ਪਹਿਲਾਂ ਚਾਹੀਦਾ ਇਹ ਸੀ ਕਿ ਪਹਿਲਾਂ ਉਸ ਗੱਲ ਨੂੰ ਪੂਰੀ ਤਰ੍ਹਾਂ ਯਕੀਨੀ ਬਣਾਏ ਜਾਂਦੇ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਰਘਵੀਰ ਸਿੰਘ ਜੀ ਜਾਂ ਗਿਆਨੀ ਸੁਲਤਾਨ ਸਿੰਘ ਜੀ, ਜਿਨ੍ਹਾਂ ਨੂੰ ਦੋ ਦਸੰਬਰ ਦੇ ਹੁਕਮਨਾਮੇ ਨੂੰ ਜਿਹੜੀ ਕੌਮ ਨੇ ਪ੍ਰਵਾਨ ਕੀਤਾ ਸੀ, ਉਹਦੇ ਉਲਟ ਜਾ ਕੇ ਜਿਹੜੀਆਂ ਕਾਰਵਾਈਆਂ ਕੀਤੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰਿਮ ਕਮੇਟੀ ਵੱਲੋਂ ਬੇਨਿਯਮੀਆਂ ਕੀਤੀਆਂ ਗਈਆਂ, ਕੀ ਤੁਸੀਂ ਇਹਨੂੰ ਮੁੜ ਬਹਾਲ ਕਰਕੇ ਉਹ ਮਤੇ ਰੱਦ ਕਰੋਗੇ ਜਿਸ ਮਤੇ ਦੀ ਪੁਸ਼ਟੀ ਅਜੇ ਤੱਕ ਦੂਸਰੀ ਐਗਜ਼ੈਕਟਿਵ ਦੀ ਮੀਟਿੰਗ ਵਿੱਚ ਵੀ ਬਹਾ ਪੁਸ਼ਟੀ ਨਹੀਂ ਕੀਤੀ ਗਈ? ਜਿਸ ਦਿਨ ਉਹਨਾਂ ਨੇ ਮਤਾ ਪਾਇਆ, ਉਹਦੀ ਦੂਜੀ ਐਗਜ਼ੈਕਟਿਵ ਦੀ ਮੀਟਿੰਗ ਜੋ ਚੰਡੀਗੜ੍ਹ 'ਚ ਹੋਈ, ਉਹਦਾ ਮਤਾ ਪੁਸ਼ਟੀ ਵਾਸਤੇ ਨਹੀਂ ਆਇਆ। ਇਹਦਾ ਮਤਲਬ ਜੇ ਉਹਨਾਂ ਨੇ ਪੁਸ਼ਟੀ ਦਾ ਮਤਾ ਨਹੀਂ ਲਿਆਂਦਾ, ਅਜੇ ਤੱਕ ਉਹਨਾਂ ਦੀ ਉੱਥੋਂ ਫਾਰਗੀ ਜਿਹੜੀ ਸੀ ਉਹ ਪੁਸ਼ਟੀ ਨਹੀਂ ਕੀਤੀ ਗਈ ਤੇ ਨਾ ਨਵੇਂ ਜਥੇਦਾਰ ਨੂੰ ਜਿਹੜਾ ਲਾਇਆ ਉਹਦੀ ਪੁਸ਼ਟੀ ਕੀਤੀ ਗਈ। ਸੋ ਪ੍ਰਧਾਨ ਜੀ ਅੱਜ ਆਏ ਨੇ, ਮੈਨੂੰ ਲੱਗਦਾ ਹੈ ਕਿ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕਰਨਗੇ ਤੇ ਕੌਮ ਨੂੰ ਜਿਹੜੀ ਅੱਜ ਚਿੰਤਾ ਅੱਜ ਬਣੀ ਹੋਈ ਹੈ ਉਹਨੂੰ ਬਹਾਲ ਕਰਨ ਵਾਸਤੇ, ਉਹਦੇ ਮਾਣ ਸਨਮਾਨ ਬਹਾਲ ਕਰਨ ਵਾਸਤੇ ਜ਼ਰੂਰ ਉਸ ਕਾਰਵਾਈ ਤੇ ਧਿਆਨ ਦੇਣਗੇ।